ਬਾਦਸ਼ਾਹ ਦਰਵੇਸ਼ ਬੈਠ ਜ਼ਮੀਂ ਤੇ, ਪੁੱਛਦਾ ਮਾਂ ਪੁੱਤਰਾਂ ਦਾ ਹਾਲ। ਭੁੱਬਾਂ ਮਾਰ ਕੇ ਨੂਰਾ ਦੱਸਦਾ, ਤੇਰੇ ਤੁਰ ਗਏ ਨੇ ਨੌ ਨਿਹਾਲ। ਕੁਫਰ ਕਚਹਿਰੀ ਲਾ ਕੁਫਰ ਦਾ ਫਤਵਾ, ਵਿੱਚ ਨੀਹਾਂ ਚਿਣ ਦਿੱਤੇ ਲਾਲ। ਇੱਟਾਂ ਨੇ ਤਦ ਵੈਣ ਸੀ ਪਾਏ, ਮੌਤ ਵੀ ਰੋ ਰੋ ਹੋਈ ਬੇਹਾਲ। ਹਿੰਜ ਨਾ ਕੇਰੀ ਤੇਰੇ ਲਾਲਾਂ, ਵੇਖਣ ਵਾਲੇ ਸੀ ਸਭ ਦੱਸਦੇ। ਛੁਰੀ ਚਲੀ ਜਦ ਧੌਣਾਂ ਉੱਤੇ, ਫਿਰ ਵੀ ਖਿੜ ਖਿੜ ਕੇ ਸੀ ਹੱਸਦੇ। ਮੋਤੀ ਰਾਮ ਸੀ ਦੁੱਧ ਪਿਆਇਆ ਆਪ ਬੁਰਜ ਤੇ ਚੜ੍ਹ ਕੇ, ਸਸਕਾਰ ਵਾਸਤੇ ਜ਼ਮੀਂ ਖਰੀਦੀ ਟੋਡਰ ਮੱਲ ਨੇ ਸੋਨਾ ਮੜ੍ਹ ਕੇ। ਸੁਣਨ ਵਾਲੇ ਸਭ ਸੁੰਨ ਜਾਂ ਹੋ ਗਏ, ਤਦ ਕਲਗੀ ਵਾਲਾ ਹੱਸਿਆ। ਝੋਰਾ ਕਰਦੇ ਤੁਸੀਂ ਕਿਉਂ ਸਿੰਘੋ, ਮੇਰੇ ਪੁੱਤਾਂ ਅਣਖਾਂ ਦਾ ਰਾਹ ਦੱਸਿਆ। ਪੁੱਟ ਕਾਹੀ ਦਾ ਬੂਟਾ ਹੱਥੀਂ, ਕਿਹਾ ਜ਼ਾਲਮ ਦੀ ਜੜ੍ਹ ਪੁੱਟਤੀ। ਕਈ ਪੁਸ਼ਤਾਂ ਤੋਂ ਕਰਨ ਸਿਰਦਾਰੀ, ਅਸੀਂ ਵਿੱਚ ਸਮੁੰਦਰੀ ਸੁੱਟਤੀ। ਜਿੱਥੇ ਖੂਨ ਲਾਲਾਂ ਦਾ ਡੁੱਲ੍ਹਿਆ, ਮੇਰੇ ਸਿੱਖ ਪੁੱਤਰ ਇੱਥੇ ਆਵਣਗੇ। ਗੁਣੀ ਗਿਆਨੀ ਰਲ ਮਿਲ ਸਾਰੇ, ਮੇਰੇ ਪੁੱਤਾਂ ਦੇ ਗੀਤ ਗਾਵਣਗੇ। ਇਸ ਧਰਤੀ ਤੇ ਆ ਕੇ ਕੋਈ ਜਦ ਬੈਰਾਗ ਦੇ ਹੰਝੂ ਸੱਟੇਗਾ, ਇੱਕ ਇੱਕ ਹੰਝੂ ਧਰਤ ਤੇ ਡਿੱਗਾ, ਉਹਦੇ ਕਰੋੜਾਂ ਪਾਪ ਜਾਂ ਕੱਟੇਗਾ।